ਲੋਕ ਸਭਾ ਚੁਣਾਵਾਂ ਨੂੰ ਲੈ ਕੇ ਲਗਾਤਾਰ ਹਰ ਇੱਕ ਪਾਰਟੀ ਚੁਣਾਵ ਪ੍ਰਚਾਰ ਵਿੱਚ ਜੁੜ ਚੁੱਕੀ ਹੈ। ਜੇ ਗੱਲ ਕਰ ਲਈਏ ਤਾਂ congress ਦੀ, ਔਰ ਉਹਨਾਂ ਵੱਲੋਂ ਵੀ ਜਿਹੜਾ ਚੁਣਾਵ ਪ੍ਰਚਾਰ ਕੀਤਾ ਜਾ ਰਿਹਾ ਹੈ, ਕੁਲਬੀਰ ਸਿੰਘ ਜੀਰਾ ਦੇ ਹੱਕ ਦੇ ਵਿੱਚ ਪ੍ਰਚਾਰ ਲਗਾਤਾਰ ਤੇਜ਼ ਹੋਇਆ ਹੈ ਔਰ ਬੈਠਕਾਂ ਜਿਹੜੀਆਂ ਨੇ, ਜਿਵੇਂ ਗੱਲ ਕਰ ਲਈਏ ਤਾਂ ਹਲਕਾ ਤਰਨਤਾਰਨ ਦੇ ਵਿੱਚ ਵੀ ਰੱਖੀਆਂ ਗਈਆਂ, ਇਸੇ ਤਰੀਕੇ ਨਾਲ ਖਡੂਰ ਸਾਹਿਬ, ਖੇਮਕਰਨ, ਪੱਟੀ ਦੇ ਵਿੱਚ ਬੈਠਕਾਂ ਲਗਾਤਾਰ ਚੱਲ ਰਹੀਆਂ ਨੇ। ਸਾਡੇ ਨਾਲ ਕਸ਼ਮੀਰ ਸਿੰਘ ਭੋਲਾ ਜੀ ਮੌਜੂਦ ਨੇ, ਜੋ ਕਿ ਸੀਨੀਅਰ ਕਾਂਗਰਸੀ ਨੇਤਾ ਨੇ ਔਰ ਕਈ ਵਰ੍ਹਿਆਂ ਤੋਂ ਇਹ ਸਿਆਸਤ ਦੇ ਵਿੱਚ ਨੇ। ਅੱਜ ਤੁਹਾਡੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਜੀਰਾ ਸਾਹਿਬ ਦਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਹਲਕਾ ਖਡੂਰ ਸਾਹਿਬ ਤੋਂ, ਜਿਨ੍ਹਾਂ ਨੂੰ congress ਹਾਈ ਕਮਾਂਡ ਨੇ ਟਿਕਟ ਦੇ ਕੇ ਨਵਾਜਿਆ ਵਾ, ਉਹ ਅੱਜ ਸਾਡੇ ਗ੍ਰਹਿ, ਮੇਰੇ ਗ੍ਰਹਿ ਆਏ ਨੇ ਜੀ, ਜਿਨ੍ਹਾਂ ਨਾਲ ਸਰਦਾਰ ਗੁਰਜੀਤ ਸਿੰਘ ਜੀ ਰਾਣਾ ਜੀ, ਸਰਦਾਰ ਹਰਮਿੰਦਰ ਸਿੰਘ ਗਿੱਲ ਪ੍ਰਧਾਨ congress ਕਮੇਟੀ ਤਰਨਤਾਰਨ ਜੀ, ਉਹ ਸਾਰੇ ਪਹੁੰਚੇ ਨੇ। ਤੇ ਮੈਂ ਇਹ ਬਿਲਕੁਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਇੱਕ ਵਰਕਰ 'ਚ, ਸਪੋਰਟਰ 'ਚ, ਹਰ ਬਲਾਕ ਪ੍ਰਧਾਨ, ਹਰ ਚੇਅਰਮੈਨ ਸਾਡਾ ਬਿਲਕੁਲ ਤਨ ਮਨ ਨਾਲ ਪੂਰੀ ਲਗਾਅ ਨਾਲ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਜਿਤਾਉਣਗੇ ਤੇ ਉਹ ਹਰ ਹਾਲਤ 'ਚ ਜਿੱਤਣਗੇ ਜੀ।
ਗੱਲ ਕਰ ਲਈਏ ਤਾਂ ਲਗਾਤਾਰ ਦੂਸਰੀਆਂ ਪਾਰਟੀਆਂ ਦੀ ਵੀ ਗੱਲ ਕਰ ਲਈਏ, ਜਿਹੜਾ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ ਗਿਆ ਹੈ ਔਰ ਆਮ ਆਦਮੀ ਪਾਰਟੀ ਤੋਂ ਲਾਲਜੀਤ ਸਿੰਘ ਭੁੱਲਰ ਨੇ ਔਰ ਕਈ ਆਜ਼ਾਦ ਉਮੀਦਵਾਰ ਜਿਹੜੇ ਨੇ ਮੈਦਾਨ ਦੇ ਵਿੱਚ ਆ ਰਹੇ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਕੁਲਬੀਰ ਸਿੰਘ ਜੀਰੇ ਦਾ ਮੁਕਾਬਲਾ?
ਕੋਈ ਪਰਵਾਹ ਨਹੀਂ ਜੀ, congress ਪਾਰਟੀ ਨੂੰ ਕੁਲਬੀਰ ਸਿੰਘ ਜੀਰੇ ਨੂੰ ਕੋਈ ਪਰਵਾਹ ਨਹੀਂ ਆ। ਲੋਕ ਹਰ ਇੱਕ ਦਾ ਕਿਰਦਾਰ ਸਭ ਕੁਝ ਜਾਣਦੇ ਨੇ। ਇਸ ਕਰਕੇ ਤੁਸੀਂ ਸਰਦਾਰ ਜੀ ਵੇਖੋਗੇ, ਸਿਰਫ 4 ਦਿਨ ਪਹਿਲਾਂ ਅਜੇ congress ਦੀ ਟਿਕਟ ਅਨਾਉਂਸ ਹੋਈ ਆ, ਤਕਰੀਬਨ 20-20 ਦਿਨ ਤੋਂ ਲੱਗੇ ਹੋਏ ਨੇ ਜਿਨ੍ਹਾਂ ਨੂੰ ਟਿਕਟ ਪਹਿਲਾਂ ਮਿਲੀ ਆ, ਪਰ ਪੂਰੇ ਹਲਕੇ ਦਾ, ਖਡੂਰ ਸਾਹਿਬ ਪੂਰੇ ਹਲਕੇ ਦਾ ਰੰਗ ਹੀ ਹੋਰ ਬਣ ਗਿਆ। ਕੋਈ ਪਰਵਾਹ ਨਹੀਂ, congress ਹਰ ਹਾਲਤ 'ਚ ਸਰਦਾਰ ਕੁਲਬੀਰ ਸਿੰਘ ਜੀਰਾ ਜਿੱਤਣਗੇ ਹਲਕਾ ਖਡੂਰ ਸਾਹਿਬ ਤੋਂ।
ਗੱਲ ਕਰ ਲਈਏ ਕਾਂਟੋ ਕਲੇਸ਼ ਦੀ, ਲਗਾਤਾਰ congress ਦੇ ਵਿੱਚ ਕਲੇਸ਼ ਚੱਲਦਾ ਆਉਂਦਾ ਹੈ ਔਰ ਕਈ ਵਾਰ ਕੀ ਹੁੰਦਾ, ਲੀਡਰਾਂ ਦੇ ਨਾਲ ਨਾਲ ਵਰਕਰਾਂ 'ਚ ਵੀ ਆ ਜਾਂਦਾ ਹੈ। ਕਈ ਕਹਿੰਦੇ ਨੇ ਕਿ ਤੁਸੀਂ ਸਾਲ ਬਾਅਦ ਆਏ ਹੋ ਜਾਂ 2 ਸਾਲਾਂ ਬਾਅਦ ਤੁਸੀਂ ਆਏ ਹੋ, ਤੇ ਕਿਸ ਤਰੀਕੇ ਨਾਲ ਦੇਖਦੇ ਹੋ? ਤੁਸੀਂ ਪੁਰਾਣੇ ਜਿਹੜੇ ਹੋ ਸਿਆਸਤਦਾਨ ਹੋ ਔਰ ਕਈ ਲੋਕਾਂ ਨੂੰ ਤੁਸੀਂ ਮਨਾਉਣ ਵੀ ਜਾਂਦੇ ਹੋ।
ਬਿਲਕੁਲ ਜੀ, ਤੁਹਾਡਾ ਸਵਾਲ ਬਹੁਤ ਵਧੀਆ ਸਰਦਾਰ ਜੀ ਇਹ, ਕਿਉਂਕਿ ਪੰਜਾਬ ਵਿੱਚ ਕਈ ਜਗ੍ਹਾ 'ਤੇ ਇਹ ਪ੍ਰੋਬਲਮ ਆਉਂਦੀ ਆ, ਪਰ ਅਸੀਂ ਗੁਰੂ ਅਰਜਨ ਪਾਤਸ਼ਾਹ ਦੀ ਕਿਰਪਾ ਨਾਲ ਇਹ ਕਹਿ ਸਕਦੇ ਹਾਂ ਕਿ ਤਰਨਤਾਰਨ ਹਲਕੇ ਦੇ ਵਿੱਚ ਤੁਸੀਂ ਵੇਖਿਆ ਵਾ ਕਿ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਟਿਕਟ ਮਿਲਣ 'ਤੇ ਕਿਸੇ ਵਿੱਚ ਵੀ ਕੋਈ ਇਹੋ ਜਿਹੀ ਗੱਲ ਨਹੀਂ ਆ। ਸਾਰੇ ਵਰਕਰ, ਸਾਰੇ ਸਾਡੇ ਪ੍ਰਧਾਨ, ਸਾਰੇ ਸਾਡੇ ਜੋ MLA ਪਹਿਲਾਂ ਰਹਿ ਚੁੱਕੇ ਨੇ, ਪੂਰੇ ਖੁਸ਼ ਨੇ। ਹਰ ਇੱਕ ਆਦਮੀ ਉਹਨਾਂ ਨਾਲ ਚੱਲ ਰਿਹਾ ਵਾ ਤੇ ਕੋਈ ਕਾਂਟੋ ਕਲੇਸ਼ ਵਾਲੀ ਗੱਲ ਨਹੀਂ ਹੈਗੀ। ਹਲਕਾ ਖਡੂਰ ਸਾਹਿਬ ਤੋਂ ਪਲੱਸ ਸਾਡੇ ਹਲਕਾ ਤਰਨਤਾਰਨ ਤੋਂ ਹਰ ਇੱਕ ਚੇਅਰਮੈਨ, ਹਰ ਇੱਕ ਆਦਮੀ ਡਟ ਕੇ ਕੁਲਬੀਰ ਸਿੰਘ ਜੀਰੇ ਦੇ ਨਾਲ ਖੜਾ ਵਾ। ਖੁਸ਼ੀ ਵਾਲੀ ਗੱਲ ਆ ਕਿ ਹਲਕਾ ਖਡੂਰ ਸਾਹਿਬ ਪੂਰਾ, ਹਲਕਾ ਤਰਨਤਾਰਨ, ਵਿਧਾਨ ਸਭਾ ਤਰਨਤਾਰਨ ਤੋਂ ਕਈ ਕਿਸੇ ਜਿਹੀ ਗੱਲ ਨਹੀਂ ਆ, ਹਰ ਇੱਕ ਨਾਲ ਆ ਕੁਲਬੀਰ ਸਿੰਘ ਜੀਰਾ ਦੇ ਨਾਲ ਤੇ ਬੜੀ ਵਧੀਆ ਲੀਡ ਨਾਲ ਜੀਰਾ ਸਾਹਿਬ ਜਿੱਤਣਗੇ ਜੀ।
ਧੰਨਵਾਦ। ਇਹ ਸਨ, ਬਿਲਕੁਲ ਇਹ ਸਨ ਕਸ਼ਮੀਰ ਸਿੰਘ ਭੋਲਾ ਜੀ ਔਰ ਇਹਨਾਂ ਨਾਲ ਗੱਲਬਾਤ ਹੋਈ ਹੈ। ਦੱਸਦੀ ਹੈ ਕਿ ਮੁਕਾਬਲਾ ਜਿਹੜਾ ਹੈ ਇੱਥੇ ਬਣਿਆ ਹੋਇਆ ਹੈ, ਕਿਉਂਕਿ ਇੱਕ ਪੰਥਕ ਸੀਟ ਵੀ ਮੰਨੀ ਜਾਂਦੀ ਹੈ ਔਰ 9 ਹਲਕੇ ਜਿਹੜੇ ਇਸ ਨੂੰ ਲੱਗਦੇ ਨੇ ਔਰ ਇਸ ਦੇ ਨਾਲ ਮਾਝਾ, ਮਾਲਵਾ, ਦੁਆਬਾ ਖੇਤਰ ਵੀ ਜਿਹੜਾ ਇਸ ਸੀਟ ਨੂੰ ਲੱਗਦਾ ਹੈ ਔਰ ਕਿਤੇ ਨਾ ਕਿਤੇ ਲੋਕ ਇਸ ਮੁਕਾਬਲੇ ਨੂੰ ਦੇਖਣ ਦੇ ਲਈ ਦਿਲਚਸਪੀ ਵੀ ਹਨ। ਤਰਨਤਾਰਨ ਤੋਂ ਸਿਧਾਰਥ ਅਰੋੜਾ, DainikSavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।